ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮੋਹਾਲੀ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰ ਭਾਗੀਰਥ, ਜਿਸ ਨੇ ਤਿੰਨ ਮੁਕੱਦਮੇ ਬਜਾਏ ਨਸ਼ਾ ਤਸਕਰ ਦੇ ਦਰਜ ਹਨ, ਦੇ ਮਕਾਨ ਨੂੰ ਡੀਐਸਪੀ ਹਰਸਿਮਰਨ ਸਿੰਘ ਬੱਲ ਦੀ ਅਗਵਾਈ ਵਿੱਚ ਢਹਿ ਢੇਰੀ ਕਰ ਦਿੱਤਾ ਗਿਆ, ਜਿਨ੍ਹਾਂ ਦੀ ਕੀਮਤ ਤਕਰੀਬਨ 4 ਤੋਂ 5 ਕਰੋੜ ਰੁਪਏ ਦੱਸੀ ਜਾ ਰਹੀ ਹੈ। ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਹਰਸਿਮਰਨ ਬੱਲ ਨੇ ਦੱਸਿਆ ਕਿ ਨਸ਼ਾ ਤਸਕਰ ਵੱਲੋਂ ਆਪਣੇ ਘਰ ਵਿੱਚ ਹੀ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਹੋਇਆ ਸੀ, ਜਿਸ ਦਾ ਉਸ ਨੂੰ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ। ਉਸ ਵੱਲੋਂ ਆਪਣੇ ਇਲਾਕੇ ਦੇ ਵਿੱਚ ਥਾਂ-ਥਾਂ ਤੇ ਸੀਸੀਟੀਵੀ ਕੈਮਰੇ ਲਗਾਏ ਹੋਏ ਸਨ, ਤਾਂ ਜੋ ਪੁਲਿਸ ਦੀ ਛਾਪੇਮਾਰੀ ਤੋਂ ਪਹਿਲਾਂ ਹੀ ਉਸ ਨੂੰ ਪਤਾ ਲੱਗ ਜਾਵੇ ਅਤੇ ਉਹ ਨਸ਼ੀਲੇ ਪਦਾਰਥ ਨੂੰ ਛੁਪਾ ਸਕੇ।
जो नशे तस्करों वाला ये काम हुआ है, ये क्या बढ़िया हुआ है। हाँ, ਬੇਸਿਕਲੀ ਇਹ ਇੱਥੇ ਦਾ ਜਿਹੜਾ Amb Sahab Colony ਹੈ, ਇਹ ਸਾਡੀ ਇੱਥੇ ਦੇ ਹੌਟਸਪੌਟ ਸੀਗਾ ਕਾਫੀ ਚਿਰ ਤੋਂ। ਪਿਛਲੀ ਸਰਕਾਰ ਵੇਲੇ ਦੇ ਵੀ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹ ਬਣਾਏ ਹੋਏ ਸੀਗੇ ਕੰਟਰੋਲ ਰੂਮ ਟਾਈਪ। ਉਹਦੇ 'ਚ ਸੀਸੀਟੀਵੀ ਕੈਮਰਾ, ਜਿੰਨੀਆਂ ਵੀ ਐਂਟਰੀ ਪੁਆਇੰਟ ਸੀਗੀਆਂ, ਉਹਨਾਂ ਨੂੰ ਇਹ ਉੱਥੇ ਫੀਡ ਲੈ ਕੇ ਗਏ ਹੋਏ ਸੀਗੇ, ਜਿਹਦੇ ਤੇ ਜਦੋਂ ਵੀ ਪੁਲਿਸ ਆਉਂਦੀ ਸੀ ਤੇ ਉਹਨਾਂ ਨੂੰ ਪਹਿਲਾਂ ਹੀ ਇਨਫੋਰਮੇਸ਼ਨ ਮਿਲ ਜਾਂਦੀ ਸੀ। ਇਹਦੇ ਵਿੱਚ ਮੇਨ ਜਿਹੜਾ ਦੋਸ਼ੀ ਸੀ ਭਾਗੀਰਥ ਪੁੱਤਰ ਰਾਜਪਾਲ, ਜਿਹੜਾ 602 Amb Sahab Colony ਦਾ ਰਹਿਣ ਵਾਲਾ ਸੀ। ਇਹਨੇ ਮਤਲਬ ਪੂਰੇ ਜ਼ੋਰ ਤੇ ਨਸ਼ੇ ਦਾ ਕਾਰੋਬਾਰ ਕਰਦਾ ਸੀ ਤੇ ਇਹਦੇ ਰਿਗਾਰਡ ਦੇ ਵਿੱਚ ਇਹਦੇ ਤਿੰਨ FIR ਹੋਈਆਂ, ਜਿਹੜੀਆਂ ਕਿ FIR number 70/21 ਹੈ, ਜਿਹਦੇ 'ਚ ਇਹਦੇ ਕੋਲ 1.5 ਕਿਲੋ ਗਾਂਜਾ ਸੀ, ਚਾਰ ਰੌਂਦ ਉਹ ਵੀ ਮਿਲੇ ਸੀਗੇ ਤੇ ਨਾਲ 1,38,000 ਦੀ ਡਰੱਗ ਮਨੀ ਵੀ ਮਿਲੀ ਸੀ। ਇੱਦਾਂ ਹੀ ਸਾਡੇ ਕੋਲ 106/22 ਮੁਕੱਦਮਾ ਹੈ, ਜਿਹਦੇ ਵਿੱਚ ਹੈਰੋਇਨ ਤੇ ਆਈਸ ਵੀ ਮਿਲੀ ਸੀਗੀ ਤੇ ਬਰੂਫਨ ਦੇ ਜਿਹੜੇ ਨਾਲ 40,000 ਦੀ 10 ਇੰਜੈਕਸ਼ਨ ਬਰੂਫਨ ਦੇ ਹੁੰਦੇ ਸੀਗੇ ਤੇ ਨਾਲ 40,000 ਦੀ ਡਰੱਗ ਮਨੀ ਵੀ ਇਹਦੇ ਕੋਲ ਮਿਲੀ ਸੀ। ਤੇ ਇੱਕ ਹੋਰ ਮੁਕੱਦਮਾ ਹੈ ਜਿਹਦੇ ਵਿੱਚ ਇਹਦੇ ਕੋਲ ਹੈਰੋਇਨ ਬਰਾਮਦ ਹੋਈ ਸੀ 127/22।
ਪਰ ਸਰ, ਇਹਨਾਂ ਦੀ ਇੱਕ ਕੋਠੀ IT ਉਹਦੇ ਵਿੱਚ ਸੈਕਟਰ ਦੇ ਵਿੱਚ, ਸਿਟੀ ਦੇ ਵਿੱਚ, ਉੱਥੇ ਜਿਹੜੇ ਫਰੀਜ਼ ਵੀ ਕੀਤਾ ਗਿਆ ਸੀ ਉਹਨੂੰ, ਉੱਥੇ ਵੀ ਜਿਹੜਾ ਐਕਸ਼ਨ
ਹਾਂਜੀ, ਇਹਦੇ ਵਿੱਚ ਵੇਖੋ, ਇਹਦਾ ਇੱਕ ਬੜਾ ਪੂਰਾ ਪ੍ਰੋਸੈਸ ਹੈ। ਇਹ ਨਹੀਂ ਹੈ ਵੀ ਅਸੀਂ ਮਤਲਬ ਵੀ ਅੱਜ ਮੁਕੱਦਮਾ ਦਿੱਤਾ ਹੈ ਤੇ ਨਾਲ ਹੀ ਉਹਦਾ ਘਰ ਢਾਹ ਦਈਏ ਜਾਂ ਇਸ ਕਰਨਾ। ਇਹਨਾਂ ਦੀ ਪੂਰਾ ਟਰਾਇਲ ਵੀ ਚੱਲਦਾ ਹੈ। ਫਿਰ ਇਹਦੇ ਵਿੱਚ ਅਸੀਂ ਇਹਨੂੰ ਪ੍ਰੋਪਰ ਫਰੀਜ਼ ਕਰਨ ਤੋਂ ਪਹਿਲਾਂ ਇਹਨਾਂ ਨੂੰ ਨੋਟਿਸ ਭੇਜੇ। ਨੋਟਿਸ ਭੇਜਣ ਤੋਂ ਨਾਲ ਦਿੱਲੀ ਜਿਹੜੀ ਕੰਪੀਟੈਂਟ ਅਥਾਰਟੀ ਹੈ, ਉੱਥੇ ਵੀ ਇਹਨਾਂ ਨੇ ਆਪਣੀ ਪੂਰੀ ਵਾਹ ਲਾਈ, ਪੈਰਵਾਈ ਕੀਤੀ ਤੇ ਇਹਨਾਂ ਦਾ ਜਿਹੜਾ ਘਰ ਸੀ ਉਹ ਫਰੀਜ਼ ਕੀਤਾ, ਕਿਉਂਕਿ ਤੇ ਨਾਲ ਉਹਦੇ ਵਿੱਚ ਇੱਕ ਇਨੋਵਾ ਗੱਡੀ ਵੀ ਅਸੀਂ ਫਰੀਜ਼ ਕਰਵਾਈ ਸੀਗੀ, ਜਿਹਦੇ ਅੱਡ ਆਰਡਰ ਤੁਹਾਨੂੰ ਅਸੀਂ ਪਹਿਲਾਂ ਮੁਨਿਆਦੀ ਰਾਹੀਂ ਵੀ ਦੱਸੇ, ਫਿਰ ਇਹਨਾਂ ਦੇ ਉੱਥੇ ਅਸੀਂ ਘਰ ਵੀ ਚਮਕਾ ਕੇ ਆਏ ਸੀ। ਹੁਣ ਵੀ ਅੱਜ ਜਿਹੜੇ ਲੋਕ ਹੈ, ਉਹਨਾਂ ਨੇ ਆਪਣੇ ਆਪਣੇ ਅੱਡ ਅੱਡ ਵਸੀਲਿਆਂ ਰਾਹੀਂ ਇਹਨਾਂ ਨੇ ਹੋਰ ਆਪਣੇ ਨਿੱਕੇ ਮੋਟੇ ਬੰਦੇ ਆਪ ਤੇ ਭੱਜਿਆ ਹੋਇਆ, ਪਰ ਹੋਰ ਨਾਲ ਨਾਲ ਲੱਗ ਕੇ ਕਿਸੇ ਨਾ ਕਿਸੇ ਬੰਦੇ ਨੂੰ ਇਹ ਕੰਮ ਚਲਾਉਂਦਾ ਸੀ। ਉਹਦੇ ਰਿਗਾਰਡ ਦੇ ਵਿੱਚ ਅਸੀਂ ਅੱਜ ਇਹਦਾ ਘਰ ਵੀ ਢਾਇਆ।
ਪਹਿਲਾਂ ਵੀ ਕੋਈ ਪਰਚੇ ਵਗੈਰਾ ਹੈਗੇ ਨੇ ਇਹਦੇ ਤੇ?
ਹਾਂਜੀ, ਆ ਤੁਹਾਨੂੰ ਮੈਂ ਮੁਕੱਦਮੇ ਪਹਿਲਾਂ ਦੱਸ ਚੁੱਕਾ ਹਾਂ ਵੀ ਇਹ ਹੈ, ਹੋਰ ਵੀ ਇਹਦੇ ਤੇ ਮੁਕੱਦਮੇ ਜਿਹੜੇ ਹੈਗੇ ਉਹਦੇ ਵੀ।
ਇਹ ਸਾਰੇ BNS ਦੇ ਤਹਿਤ ਹੀ ਜਾਂ ਪਹਿਲਾਂ IPS ਪੁਰਾਣੇ
ਇਹ ਆਈਪੀ ਜਿਹੜੇ NDPS act ਹੁੰਦਾ, ਇਹ ਡਿਫਰੈਂਟ ਹੈ। NDPS act ਦੇ ਤਹਿਤ ਹੈ ਵੀ ਇਹਦੇ ਨਾਲ BNS ਨਾਲ ਕੋਈ ਰਿਲੇਸ਼ਨ ਨਹੀਂ ਹੈ।
ਸਰ, ਫਿਲਹਾਲ ਕਿੰਨੇ ਕੇਸਾਂ 'ਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਕਾਰਵਾਈ
ਇਹਦੇ 'ਚ ਇਹ ਅਜੇ ਇੱਕ ਦੋ ਅੰਡਰ ਟ੍ਰਾਇਲ ਵੀ ਹੈ, ਤਿੰਨ ਚਾਰ ਮੁਕੱਦਮੇ ਇਹਦੇ ਤੇ ਹੈਗੇ।
ਠੀਕ।
ਉਰੇ ਭਾਗੀਰਥ ਨੇ ਮਕਾਨ ਬਣਾਇਆ ਵਾ ਤਾ ਜੀ, ਨਸ਼ਾ ਵੇਚ ਕੇ ਉਰੇ ਮਕਾਨ ਬਣਾਇਆ ਤਾ ਇਹਨਾਂ ਨੇ, ਸਰਕਾਰੀ ਤਰਫ ਤੇ ਉਹ ਗਿਰਾਤਾ ਗਿਆ। ਅਸੀਂ ਉਹਦੇ ਨਾਲ ਆਪਾਂ ਬਹੁਤ ਖੁਸ਼ ਹਾਂ ਜੀ। ਨਸ਼ਾ ਵੇਚ ਰਹੇ ਤੇ ਕਲੋਨੀ 'ਚ ਉਰੇ ਜੀ ਕਾਫੀ ਨਸ਼ਾ।